ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Teeyan Trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇੱਕ hair mask ਦੀ। ਜੇ ਤੁਹਾਡੇ ਵਾਲ ਰੁੱਖੇ ਹਨ ਜਾਂ ਬੇਜਾਨ ਹਨ ਤਾਂ ਇਹ hair mask ਤੁਹਾਡੇ ਬਹੁਤ ਕੰਮ ਆਉਣ ਵਾਲਾ ਹੈ। ਤੇ ਹੋਰ ਵੀ ਵਧੀਆ ਗੱਲ ਕਿ ਇਹਦੇ ਵਿੱਚ ਸਾਨੂੰ ਸਿਰਫ ਤਿੰਨ ਚੀਜ਼ਾਂ ਦੀ ਹੀ ਲੋੜ ਪਵੇਗੀ। ਤੇ ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਹੈ ਦਹੀਂ, ਉਸ ਤੋਂ ਬਾਅਦ ਕੈਸਟਰ ਆਇਲ ਜਾਂ ਅਰੰਡੀ ਦਾ ਤੇਲ ਅਤੇ ਉਸ ਤੋਂ ਬਾਅਦ ਸਾਨੂੰ ਚਾਹੀਦੀ ਹੈ ਐਲੋਵੇਰਾ ਜੈਲ ਜਾਂ ਕੁਆਰ ਗੰਦਲ। ਤਕਰੀਬਨ 2 ਵੱਡੇ ਚਮਚੇ ਸਾਨੂੰ ਦਹੀਂ ਚਾਹੀਦਾ ਹੈ, ਇੱਕ ਛੋਟਾ ਚਮਚਾ ਕੁਆਰ ਗੰਦਲ ਅਤੇ ਉਸ ਤੋਂ ਇਲਾਵਾ ਇੱਕ ਜਾਂ ਦੋ ਛੋਟੇ ਚਮਚੇ ਕੈਸਟਰ ਆਇਲ ਜਾਂ ਅਰੰਡੀ ਦਾ ਤੇਲ। ਇਹ ਤਿੰਨੇ ਚੀਜ਼ਾਂ ਬਾਜ਼ਾਰ ਵਿੱਚ ਆਸਾਨੀ ਨਾਲ ਮਿਲ ਜਾਂਦੀਆਂ ਹਨ। ਤਿੰਨਾਂ ਚੀਜ਼ਾਂ ਨੂੰ ਆਪਸ ਵਿੱਚ ਚੰਗੀ ਤਰ੍ਹਾਂ ਮਿਲਾ ਕੇ ਇਹ hair mask ਤਿਆਰ ਕਰ ਲਵੋ। Hair mask ਨੂੰ ਸਿਰ ਤੇ ਲਾਉਣ ਤੋਂ ਪਹਿਲਾਂ ਵਾਲਾਂ ਨੂੰ ਚੰਗੀ ਤਰ੍ਹਾਂ ਵਾਹ ਲਵੋ। ਵਾਲ ਵਗਣ ਤੋਂ ਬਾਅਦ ਵਿੱਚ ਇਹਨਾਂ ਨੂੰ ਛੋਟੇ-ਛੋਟੇ ਸੈਕਸ਼ਨਸ ਵਿੱਚ ਵੰਡਦੇ ਹੋਏ ਇਸ hair mask ਨੂੰ ਆਪਣੇ ਵਾਲਾਂ ਦੀਆਂ ਜੜ੍ਹਾਂ ਤੋਂ ਲੈ ਕੇ ਸਿਰੇ ਤੱਕ ਲਾਓ। ਇਸ hair mask ਵਿੱਚ ਵਰਤੀਆਂ ਗਈਆਂ ਤਿੰਨੇ ਚੀਜ਼ਾਂ ਹੀ ਤੁਹਾਡੇ ਵਾਲਾਂ ਨੂੰ ਪੋਸ਼ਣ ਦੇਣ ਲਈ ਹਨ ਤੇ ਜ਼ਿਆਦਾਤਰ ਸਾਡਾ ਧਿਆਨ ਸਾਡੇ ਵਾਲਾਂ ਦੀਆਂ ਜੜ੍ਹਾਂ ਉੱਤੇ ਹੀ ਰਹਿੰਦਾ ਹੈ, ਪਰ ਕੋਸ਼ਿਸ਼ ਕਰੋ ਕਿ ਤੁਸੀਂ ਇਹਦੇ ਵਿੱਚ ਆਪਣੇ ਵਾਲਾਂ ਦੇ ਸਿਰਿਆਂ ਦਾ ਵੀ ਧਿਆਨ ਰੱਖੋ। Hair mask ਦੇ ਸਿਰ ਤੇ ਚੰਗੀ ਤਰ੍ਹਾਂ ਲੱਗ ਜਾਣ ਤੋਂ 1 ਤੋਂ 2 ਘੰਟੇ ਬਾਅਦ ਵਿੱਚ ਤੁਸੀਂ ਉਹਨੂੰ ਆਪਣੇ ਰੈਗੂਲਰ ਸ਼ੈਂਪੂ ਜਾਂ ਕੰਡੀਸ਼ਨਰ ਨਾਲ ਧੋ ਦੇਵੋ। ਇਹ ਤੁਹਾਡੇ ਵਾਲਾਂ ਨੂੰ ਮੁਲਾਇਮ ਅਤੇ ਚਮਕਦਾਰ ਬਣਾ ਦੇਵੇਗਾ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।